ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ mobile number note ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰੇ ਤੋਂ ਕਵਰ ਕਰਨ ਲੱਗੇ ਜੀ। ਸੱਤ ਵਹਿੜਾਂ ਤੁਹਾਨੂੰ ਦਿਖਾ ਰਹੇ, ਸਾਰੇ ਰੰਗ ਆ ਵੀਡੀਓ ਦੇ ਵਿੱਚ, ਜਰਸੀ ਵੀ, HF ਵੀ ਆ, ਤੇ ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ?
ਕਿਰਪਾ ਬਾਬੇ ਨਾਨਕ ਦੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
98723 21296।
21296।
ਹਾਂਜੀ।
ਪਿੰਡ ਆਪਣਾ ਜੀ?
ਹਿੰਮਤਪੁਰਾ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ,
ਤਹਿਸੀਲ ਨਿਹਾਲ ਸਿੰਘ ਵਾਲਾ ਤੇ ਨੇੜੇ ਆਪਾਂ ਨੂੰ ਭਦੌੜ ਪੈ ਜਾਂਦਾ।
ਭਦੌੜ। ਤੇ ਕਿੰਨੇ ਨਗ ਦਿਖਾਉਣੇ ਜੀ ਅੱਜ?
1 2 3 4 5 6।
6 ਹਾਜ਼ਰ ਆ ਤੇ ਸੱਤਵੀਂ ਆਉਣ ਵਾਲੀ ਆ।
6 ਤਾਂ ਆਪਣੇ ਕੋਲੇ ਹਾਜ਼ਰ ਆ, ਸੱਤਵੇਂ ਆਉਣ ਵਾਲੇ ਆ। ਫਿਰ ਕਾਹਨੂੰ ਗੱਲਾਂ ਕਰਦਾ, ਫਾਰਮ ਦੀ ਬੱਚੀ ਸੂਈ ਸਵਾਈ।
ਓਕੇ ਜੀ, ਓਕੇ ਜੀ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ ਆ ਜੀ, ਕਦੋਂ ਸੂਈ ਆ ਇਹ?
ਇਹ ਵੀਰੇ ਤੜਕੇ ਸੂਈ ਆ। ਜੇਰ ਦਿਖਾਉਣੀ ਆ ਪਹਿਲਾਂ, ਉਹ ਪਈ ਆ,
ਹਾਂ ਦਿਖਾ ਦਿਓ ਜੇਰਾ, ਚੱਕੋ ਢੱਕਣੇ ਦਾ। ਆ ਦੇਖੋ ਜੇਰ ਤੁਹਾਨੂੰ ਦਿਖਾ ਦਈਏ ਕੰਪਲੀਟ ਬਾਈ ਤੇ ਰੱਖੀ।
ਉਹ ਸਾਂਭ ਕੇ ਰੱਖਣੀ ਪਹਿਲਾਂ, ਤੜਕੇ ਸੂਈ ਆ ਨਾ ਬੈੜ।
ਓਕੇ ਜੀ,
ਹੁਣ ਜਦੋਂ ਵੀਡੀਓ ਚ ਬਣ ਗਈ ਫਿਰ ਸਿੱਟੂਗਾ।
ਓਕੇ ਜੀ, ਹੁਣ ਇਹ ਤਸੱਲੀ ਹੋ ਗਈ ਨਾ।
ਬਸ ਤਸੱਲੀ ਤਾਂ ਹੁਣ ਤੇਰੀ ਵੀਡੀਓ ਦੱਸੂ, ਮੈਂ ਤਾਂ ਦੱਸਣੀ ਨਹੀਂ।
ਓਕੇ ਜੀ। ਤੇ ਬਾਈ ਮਗਰ ਕੀ ਆ ਗਿਆ ਇਹਦੇ?
ਮਗਰ ਜਿਹੜੀ ਚੀਜ਼ ਭਾਲਦੇ ਅਗਲੇ ਉਹੀ ਬੱਚੀ।
ਬੱਚੀ। ਓਕੇ, ਤੇ ਖੋਲੋ ਜੀ ਫਿਰ ਤੋਰਾ ਕਰਾ ਕੇ ਚੈੱਕ। ਆ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਪੰਜਾਬ ਵਾਲੀ ਜਰਸੀ। ਸੂਆ ਦੂਜਾ ਜੀ।
ਪਿਓਰ ਦੂਜਾ ਵੀਰੇ।
ਓਕੇ ਜੀ। ਕਿੰਨਾ ਕੁ ਦੁੱਧ ਦੇ ਦੂ ਬਾਈ ਫਿਰ ਸੁਖੇ?
ਦੁੱਧ ਆਪਾਂ ਕਿਲੋ ਦੀ ਗਾਰੰਟੀ ਵੀ ਨਹੀਂ ਦਿੰਦੇ ਬਾਈ, ਮੈਂ ਕਿਹੜਾ ਚੋ ਕੇ ਆਇਆ ਅਗਲੇ ਦੇ ਘਰੇ। ਹੁਣ ਤਾਂ ਸੂਈ ਸਵਾਈ ਆ, ਹੈ ਸਾਰਾ ਬੋਲਾ ਕੱਢ ਕੇ ਬੱਛੀ ਰਜਾ ਕੇ ਐਨ ਨਿਚੋੜਤੀ, ਬੋਲਾ ਨਹੀਂ ਮੈਂ ਰੱਖਦਾ ਵਿੱਚ, ਮੱਚ ਜਾਂਦਾ ਪਸ਼ੂ।
ਓਕੇ, ਇਹ ਵੀ ਗੱਲ ਜਾਇਜ਼ ਆ ਜੀ। ਭਾਂਡਾ ਦੱਸੂਗਾ ਇਹਦਾ। ਠੀਕ ਹੈ ਯਾਰ, ਦੇਖੋ ਲੈ ਚਲੋ ਜੀ ਲੰਮੀ। ਆ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਲਾਟ ਵਾਂਗੂ ਜਗਦੀ ਆ ਵੱਛੀ। ਆ ਦੇਖੋ ਜੀ। ਓਕੇ, ਮੋੜ ਲਿਓ ਜੀ। ਆ ਦੇਖੋ, ਹਾਂ ਹਾਂ ਕੋਈ ਚੱਕਰ ਨਹੀਂ।
ਠੰਡੀ ਸੀਲ ਦਿਖਾਣਾ ਇੱਥੇ,
ਮੈਂ ਆ ਦੇਖੋ ਜੀ।
ਨਾਲੇ ਬੱਚੇ ਦਾ ਕਰਦੇ, ਬੱਚੇ ਤੇ ਸਿਆਣੀ ਵਾਲੀ ਆ ਗਾਂ, ਇਹਦਾ ਨਾਂ ਪਤਾ ਨਹੀਂ ਕੀ ਰੱਖਿਆ ਬਾਈ, ਉਹ ਨਹੀਂ ਪਤਾ।
ਠੀਕ ਆ, ਉਹ ਨਹੀਂ ਪਤਾ।
ਕਹਿੰਦੇ ਬਾਈ ਬਾਜ ਮਾਰਦੀ ਤੇਰੇ ਕੋਲੇ ਆਜੂ,
ਠੀਕ ਆ, ਲੈ ਚਲੋ ਜੀ। ਚੰਗੀਆਂ ਜਾ ਗਈ। ਬਾਕੀ ਦੀ ਗੱਲ ਯਾਰ ਕੱਦ ਕਾਠ ਵੀ ਇਹਦਾ ਜਿਹੋ ਜਿਹਾ ਜਰਸੀ ਦਾ ਹੁੰਦਾ ਵਧੀਆ ਹੈਗਾ।
ਦੇ ਘੋੜੇ ਵਾਂਗੂ ਤੁਰਦੀ।
ਆਹ ਦੇਖੋ ਜੀ, ਸਾਫ ਸੁਥਰੀ ਆ, ਮਗਰ ਆ ਗਈ ਬੱਚੀ। ਤੇ ਦੁੱਧ ਬਾਈ ਕਹਿੰਦਾ ਤੁਸੀਂ ਆਪਦੇ ਹਿਸਾਬ ਕਿਤਾਬ ਆਪ ਲਾਉਣੇ ਆ ਵੀ ਕਿੰਨਾ ਕੁ ਕੱਢ ਦੂ ਕਿੰਨਾ ਕੁ ਨਾ ਕੱਢੂ। ਤੁਸੀਂ ਆਪਦੀ ਸਾਰੀ ਜਾਣਕਾਰੀ ਲੈ ਕੇ ਫਿਰ ਜਾ ਕੇ ਸੌਦਾ ਕਰਨਾ। ਹਾਂ ਬਾਈ ਜੀ, ਕੀ ਡਿਮਾਂਡ ਹੈ ਇਹਦੀ?
ਵੀਰੇ ਵੀਡੀਓ ਤੇ ਆ ਫੋਨ ਤੇ
ਹੁਣ ਓਕੇ, ਜਾਇਜ਼ ਹੋ।
ਬਸ ਜਾਇਜ਼ ਹੀ ਹੁਆ ਤਾਂ ਦੇਖ ਕੇ ਲੈਣ ਵੀ ਜੈ ਬਾਈ ਜਾਇਜ਼ ਕਰਦਾ ਗਾ। ਮੈਥੋਂ ਵਿਆਹ ਆਏ ਆ, ਮੈਂ ਤਾਂ ਨਹੀਂ ਕਰਦਾ ਯਾਰ।
ਠੀਕ ਆ। ਤੇ ਠੀਕ ਹੈ ਜੀ,
ਵਪਾਰੀ ਭਾ ਕਹਿੰਦੇ ਮਿਹਨਤ ਦੀ ਗੱਲ ਆ, ਸੀ 100 ਪੜਦਾ ਹੁੰਦਾ ਅਗਲੇ ਦਾ ਹਨਾ।
ਅਗਲੇ ਨੇ 2 ਰੁਪਏ ਬਣਾਉਣੇ ਹੁੰਦੇ ਆ।
ਮੈਂ ਹਾਂ ਉਹ ਮੈਥੋਂ ਕਹਿੰਦੇ ਬਾਈ ਬਣ ਕੇ ਮਿਹਨਤ ਕਰਾ ਲਾ ਤੂੰ, ਵੀਡੀਓ ਚੋਂ ਨਾ ਉਹ ਫੋਨ ਨਾ ਦੱਸ ਆ, ਮੈਂ ਰੇਟ ਨਾ ਦੱਸੀ।
ਮੁੱਲ ਨਾ, ਠੀਕ, ਮੁੱਲ ਨਾ ਦੱਸ, ਡਿਮਾਂਡ ਨਾ ਦੱਸ ਫਿਰ। ਓਕੇ, ਤੇ ਹੁਣ ਵੀਰੇ ਆ ਗਈ 2 ਨੰਬਰ ਜਰਸੀ ਫਿਰ
ਹਾਂ ਇਹ ਵੀਰੇ ਦੂਜਾ ਸੂਆ ਆ, ਪਹਿਲਾ ਸੂਆ ਪਲੂਣ ਤੇ
ਪਲੂਣ। ਓਕੇ ਜੀ,
ਇਹ ਦੋ ਦੰਦ ਬੱਚਾ ਗਾ ਤੇ 16-17 ਦਿਨਾਂ ਦੀ ਕੱਚੀ ਆ।
ਓਕੇ ਜੀ। 16-17 ਦਿਨਾਂ ਦੀ ਕੱਚੀ ਆ।
ਸਾਰੀ ਡਿਟੇਲ ਮਿਲੂ, ਜਿੱਥੋਂ ਲਈ ਆ ਉਹ ਬੰਦੇ ਦਾ ਨੰਬਰ ਵੀ ਮਿਲੂਗਾ, ਘਰ ਪਿੰਡ ਵੀ ਮਿਲੂਗਾ ਵੀ ਕਿੱਥੋਂ ਲਈ ਆ।
ਓਕੇ, ਪਿਆਰਾ ਬੱਚਾ ਵਧੀਆ ਯਾਰ।
ਹਾਂ
ਲੈ ਚਲੋ ਜੀ, ਚੰਗੀਆਂ ਚ ਆ ਗਈ ਜੀ। ਬਾਕੀ ਜਰੂਰ ਤੁਸੀਂ ਸਾਰੀ ਜਾਣਕਾਰੀ ਲੈਣੀ ਆ। 16 ਤੋਂ 17 ਦਿਨ ਬਾਕੀ ਹਜੇ ਵੀ ਚੰਗਾ ਲੇਵਾ ਕੱਢੀ ਬੈਠੀ ਤੇ ਇਹਨੇ ਲੇਵਾ ਚੰਗਾ ਕੱਢਣਾ ਵੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਲੈ ਚਲੋ ਜੀ, ਚੰਗੀਆਂ ਚ ਆ ਗਈ। ਬਾਕੀ ਦੀ ਗੱਲ ਜਰੂਰ ਤੁਸੀਂ ਸੰਪਰਕ ਕਰਨਾ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਓਕੇ, ਢਿੱਲਾਂ ਢੁੱਲਾਂ ਫੁੱਲ ਪੰਗਾ ਹਨਾ।
ਬਈ ਜੇ ਇਹਨੇ ਨਾ ਦੁੱਧ ਦਿੱਤਾ ਫਿਰ ਮੇਰੇ ਦਰਵਾਜ਼ੇ 'ਚ ਆਉਣ ਦੀ ਲੋੜ ਨਹੀਂ।
ਠੀਕ ਆ ਜੀ, ਠੀਕ ਆ, ਓਕੇ ਆ ਜਮਾ। ਲੈ ਚਲੋ ਜੀ, ਸਾਫ ਸੁਥਰੀ ਬੱਚੀ ਘਰੇ ਖੜੀ ਵੀ ਸੋਹਣੀ ਲੱਗੂਗੀ।
ਹਾਂ,
ਆਹ ਦੇਖੋ ਜੀ, ਥਣ ਭਾਂਡਾ ਦਾ ਨੇੜੇ ਤੋਂ ਕਰਾਈਏ ਚੈੱਕ। ਆਹ ਕਰੋ ਜੀ ਚੈੱਕ, ਕੁਆਲਿਟੀ ਚੰਗੀ। ਬਾਕੀ ਥਣ ਹਵਾਨੇ ਦੀ ਪੂਰੀ ਸਾਫ। ਮੁੱਲ ਬਾਈ ਦੇ A ਤੋਂ Z ਸਾਰੇ ਫੋਨ ਤੇ ਹੋਣਗੇ। ਠੀਕ ਹੈ ਜੀ। ਆਹ ਦੇਖੋ, ਆਹ ਕਰੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ। 3 ਨੰਬਰ ਲਿਓ ਜੀ, ਵੱਡੀ ਜਰਸੀ ਦਿਖਾ ਰਿਹਾ ਤੁਹਾਨੂੰ।
ਇਹਦੀ ਤੀਜੀ ਚੌਥੀ ਵਾਰ ਵੀਡੀਓ ਪਾਤੀ, ਪਾਉਣਾ ਮੈਂ ਜਾਣ ਕੇ ਹੀ ਆ।
ਅੱਛਾ ਜੀ, ਓਕੇ, ਲੈ ਚਲੋ ਫਿਰ। ਤੇ ਵੱਡੀ ਜਰਸੀ ਆ ਗਈ ਹੈ।
ਇਹ ਤੇਰੀ ਵੀਡੀਓ ਦੱਸੂਗੀ।
ਠੀਕ ਹੈ ਜੀ,
ਬਾ ਮੇਰੀ ਗਾਂ ਦੀ ਵੱਡੀ ਨਾ ਬਣਾਈ, ਜਿੱਡੀ ਹੋਈ ਓਡੀ ਕੋਈ ਬਣਾਈ।
ਓਡੂ ਹੀ ਦਿਖਾਵਾਂਗੇ ਜੀ, ਇਹ ਕੰਮ ਤਾਂ ਆਪਾਂ ਕਰਦੇ ਹੀ ਨਹੀਂ।
ਹਾਂ ਹਾਂ
ਵੱਡੀ ਨੂੰ ਵੱਡੀ ਬੋਲੂੰਗਾ ਵੀਰ, ਛੋਟੀ ਨੂੰ ਛੋਟੀ ਦੱਸੂਗਾ।
ਹਾਂ, ਕੱਲ ਨੂੰ ਤੈਨੂੰ ਲਾਂਭਾ ਨਾ ਆਵੇ।
ਆਹ ਦੇਖੋ ਜੀ, ਠੀਕ ਹੈ ਵੀਰੇ, ਕੁਆਲਿਟੀ ਦੇਖੋ ਤੁਸੀਂ, ਵੱਛੀ ਚੰਗਾ ਦੁੱਧ ਕੱਢਣ ਦੀ ਜ਼ਰੂਰਤ ਰੱਖਦੀ ਹੈਗੀ।
ਆ ਦੇਖੀ ਵੀਰੇ, ਰੱਸਾ ਮੈਂ ਉਵੇਂ ਹੀ ਛੱਟੂ ਜਿਵੇਂ ਪਹਿਲਾਂ ਵੀਡੀਓ ਛੱਡ ਦਾਂਗਾ।
ਓਕੇ ਜੀ, ਓਕੇ ਓਕੇ, ਮੈਂ ਕਹਿੰਦਾ ਯਾਰ ਕੋਈ ਗੱਲ ਹੀ ਨਹੀਂ ਹਨਾ।
ਹਾਂ,
ਲੈ ਚਲੋ ਜੀ, ਕੁਆਲਿਟੀ ਚੰਗੀ। ਤੇ ਕਿੰਨਾ ਕੁ ਦੁੱਧ ਕੱਢ ਦੂ ਬਾਈ, ਫਿਰ ਉਹੀ ਗੱਲ ਆ ਗਈ।
ਦੁੱਧ ਬਾਈ ਮਾਲਕਾਂ ਦਾ 27-28 ਕਿਲੋ ਚ ਹੋਇਆ ਵਾ।
ਤੇ ਆਪਾਂ
ਆਪਾਂ ਕਹਿੰਦਾ ਵੀ ਤੀਜੇ ਦਿਨ 25 ਕਿਲੋ ਚਵਾ ਕੇ ਚੋਵਾਂਗੇ, ਜੇ ਐ ਲੈ ਜੂ ਐ ਵੀ ਦੇ ਦਿਆਂਗੇ।
ਠੀਕ ਹੈ ਜੀ, ਓਕੇ ਜੀ, ਓਕੇ ਜੀ। ਤੇ ਮੁੱਲ ਫਿਰ?
ਮੁੱਲ ਤਾਂ ਫਿਰ ਫੋਨ ਤੇ ਹੋਣਗੇ ਜੱਟ ਦੇ,
ਠੀਕ ਆ, ਸਾਰੇ ਫੋਨ ਤੇ ਰਹਿਣਗੇ ਜੀ।
ਐਵੇਂ ਕਿਉਂ ਕਿਸੇ ਦਾ ਪਰਦਾ ਖਰਾਬ ਕਰਕੇ।
ਬਾਕੀ ਦੀ ਗੱਲ ਯਾਰ, ਕੱਦ ਵੀ HF ਜਿੱਡਾ ਆ ਗਈ ਜਰਸੀ ਤੇ ਲੇਵਾ ਵੀ HF ਵਰਗਾ। ਪੇਮੈਂਟ ਵਧੀਆ ਲਾ ਕੇ ਮਿਲੂਗੀ, ਚੰਗੀ ਵੈੜ ਆ ਗਈ ਜੀ। ਜਰੂਰ ਬਾਈ ਨਾਲ ਕਰਿਓ ਸੰਪਰਕ, ਤੁਹਾਨੂੰ ਕੱਲੀ ਕੱਲੀ ਤੋਰ ਕੇ ਦਿਖਾ ਦਿਆਂਗੇ। ਹੁਣ ਆ ਗਈ HF 4 number ਤੇ ਜੀ, ਚੰਗੀ ਆ ਗਈ ਜੀ। ਥਣ ਭਾਂਡੇ ਦੀ ਪੂਰੀ ਸਾਫ ਫੇਸ ਦਿਖਾ ਦਈਏ। ਆਹ ਦੇਖੋ ਜੀ। ਮੂੰਹੋਂ ਕਿਵੇਂ ਆ ਜੀ ਇਹ?
ਜੇ ਵੀਰੇ ਚੌਕ ਦਾ ਮਾੜਾ ਜਿਹਾ ਵੀ ਚੱਕਿਆ ਹੋਇਆ, ਬੱਚੀ ਫਰੀ।
ਓਕੇ ਜੀ, ਸਹੀ ਗੱਲ ਆ ਬਾਈ ਦੀਆਂ, ਜਮਾਂ ਜਾਇਜ਼ ਕੋਰੀਆਂ ਤੇ ਕਰਾਰੀਆਂ।
ਪੈਣਗੇ ਸਹੀ ਆ, ਨਾ ਨਵਾਈ ਆ ਨਾ ਧੋਈ ਆ, ਦੇਖ ਤੂੜੀ ਦੀ ਕਿਵੇਂ ਉੱਤੋਂ ਲਿਬੜੀ ਵੀ ਆ।
ਨਹੀਂ ਮੈਂ ਕਿਹਾ ਚਮਕਾਂ ਪਈ ਮਾਰਦੀ ਆ ਹਨਾ। ਆਹ ਦੇਖੋ ਜੀ, ਥਣ ਹਵਾਨਾ ਨੇੜੇ ਤੋਂ ਕਰੋ ਚੈੱਕ, ਮੋੜ ਲਿਓ ਜੀ।
ਕਿੰਨਾ ਕੁ ਦੁੱਧ ਕੱਢ ਦੂ, ਫੇਰ ਉਹੀ ਗੱਲ ਆ ਗਈ।
ਹਾਂ, ਸਿਆਪਾ ਤਾਂ ਉੱਥੇ ਆ ਕੇ ਪੈਂਦਾ। ਮਾਂ ਦਾ ਪਲੂਣ ਦਾ 42 ਕਿਲੋ ਕੱਢਿਆ ਵਾ, ਮੇਰਾ ਕਿਲੋ ਵੀ ਨਹੀਂ ਕੱਢਿਆ ਵਾ, ਕੀ ਪਤਾ ਅਗਲੇ ਝੂਠ ਹੀ ਮਾਰਦੇ ਹੁਣ।
ਓਕੇ ਜੀ, ਚੰਗੀ ਹੈ ਜੀ ਇਹ ਵੀ, ਜਰੂਰ ਤੁਸੀਂ ਬਾਈ ਨਾਲ ਸੰਪਰਕ ਕਰਨਾ। ਚੰਗੀ ਬਰੀਡ ਚ ਆ ਗਈ ਇਹ। ਬਾਕੀ ਦੀ ਗੱਲ ਮੁੱਲ ਫੇਰ ਉਹੀ ਗੱਲ ਆ ਗਈ ਵੀ ਫੋਨ ਤੇ ਆ ਸਾਰਿਆਂ ਦੇ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ, ਕੁਆਲਿਟੀ ਚੰਗੀ, ਚਾਰ ਚਫੇਰੇ ਚਾਰੇ ਪੱਲਿਆਂ ਦੀ ਵੱਛੀ ਪੂਰੀ। ਲਿਆਓ ਜੀ ਹੁਣ। 5 ਨੰਬਰ ਜਰਸੀ ਫੇਰ ਆ ਗਈ, ਲੈ ਚਲੋ। ਤੋਕੜ ਚ ਆ ਗਈ ਬਾਈ ਇਹ?
ਤੋਕੜੀ ਸਮਝ।
ਠੀਕ ਹੈ ਜੀ।
ਹੈ ਬੱਚਾ ਮਰਿਆ ਵਾ 2 ਮਹੀਨਿਆਂ ਦਾ, ਪਰ ਅਸੀਂ ਉਹ ਕੰਮ ਨਹੀਂ ਕਰਦੇ।
ਦੁੱਧ ਕਿੰਨਾ ਜੀ?
ਦੁੱਧ ਇਸ ਵਕਤ ਵੀਰੇ 9 ਲੀਟਰ ਚੋ ਕੇ ਲੈ ਕੇ ਜਾ, ਦੋ ਡੰਗ, ਚਾਰ ਡੰਗ, ਪੰਜ ਡੰਗ, ਛੇ ਡੰਗ।
ਓਕੇ, ਜਿੰਨੇ ਡੰਗ ਮਰਜ਼ੀ ਚੋਈ ਜਾਣ ਆਪਣੇ ਘਰੇ।
ਹਾਂ, ਟਾਈਮ ਤੋਂ ਟਾਈਮ ਚੋਣ ਨਾਲੇ।
ਓਕੇ ਜੀ, ਟਾਈਮ ਟੂ ਟਾਈਮ।
ਹਾਂ, ਆਪਾਂ ਕਿਹੜਾ ਵੀ ਇਹ ਕੋਈ ਟੀਪ ਲੱਗੀ ਵੇ ਦੁੱਧ ਵਿੱਚ ਪਾ ਦਿਆਂਗੇ।
ਠੀਕ ਹੈ ਜੀ, ਠੀਕ ਹੈ।
ਹਾਂ
ਓਕੇ, ਜਮਾ ਆਪਦਾ ਬੇਲੀ ਕਰ ਲੈਣ ਤੇ ਚੋਈ ਜਾਣ।
ਹਾਂ,
ਤੇ ਮੁੱਲ ਇਹਦਾ ਵੀ ਫੋਨ ਤੇ ਹੋਊਗਾ। ਦੁੱਧ ਕਿੰਨਾ ਬਾਈ ਇਹ ਥੱਲੇ ਹੁਣ?
9 ਲੀਟਰ ਵੀਰੇ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ, ਪੰਜ ਟਾਈਮ, ਜਿੰਨੇ ਮਰਜ਼ੀ ਚੋ ਲੈਣ।
ਓਕੇ, ਚੰਗੀਆਂ ਚ ਆ ਗਈ ਜੀ, ਥਣ ਲੇਵਾ ਪੂਰਾ ਸਾਫ ਸੁਥਰਾ। ਮੁੱਲ ਇਹਦਾ ਵੀ ਫਿਰ ਫੋਨ ਤੇ ਹੀ।
ਫੋਨ ਤੇ ਹੀ।
ਹੁਣ ਲਾਸਟ ਵਾਲੀ ਜਰਸੀ ਛੋਟੇ ਕੱਦ ਕਾਠ ਚ ਆ ਗਈ ਹੈ ਨਾ।
ਇਹ ਵੀਰੇ ਪਲੂਣ ਵੱਛੀ ਹੈ।
ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ ਵੀਰੇ 10-12 ਦਿਨ ਬਾਕੀ ਹੈ, 15 ਵੀ ਲਿਜਾ ਸਕਦੀ ਆ।
10 ਤੋਂ 12 ਦਿਨ ਬਾਕੀ ਆ। ਓਕੇ, ਉਤਰਨ ਲੱਗੀ ਵੀ ਹੈ ਜੀ, ਬਲ ਢਿੱਲਾਂ ਕਾਫੀ ਪਈਆਂ।
ਕੱਦ ਦੀ ਛੋਟੀ ਐਂ ਦੱਸਦੀ।
ਦੱਸਤਾ ਵੀਰੇ ਪਹਿਲਾਂ ਹੀ ਦੱਸਤਾ।
ਹਾਂ, ਇਹਨੂੰ ਕਹੇ ਚਾਹੇ ਕੋਈ ਹਿਮਾਚਲ ਵਾਲੀ ਸਮਝ ਲੈ, ਚਾਹੇ ਪੰਜਾਬ ਵਾਲੀ ਸਮਝ ਲੈ, ਇਹ ਵੀ ਮੈਂ ਗੱਲ ਸੱਚੀ ਕਹੂੰਗਾ, ਹਟਦਾ ਮੈਂ ਵੀ ਨਹੀਂ।
ਆ ਲੈ ਚਲੋ ਜੀ। ਓਕੇ ਜੀ, ਸਹੀ ਗੱਲ ਆ ਬਾਈ। ਕੱਦ ਕਾਠ ਚੰਗਾ ਜੀ। ਆ ਦੇਖੋ, ਕਾਫੀ ਕੱਚੀ ਹੈ ਨਾ ਇਹ,
ਉਹ 15 ਕੁ ਦਿਨ ਕਹਿੰਦੇ ਮਾਲਕ ਘਰ ਵਾਲੇ।
ਇੰਨੇ ਕੁ ਤਾਂ ਲੈ ਜੂਗੀ।
ਹਾਂ
ਲੈ ਚਲੋ ਵੀਰੇ। ਫੇਸ ਇੱਕ ਨੰਬਰ ਪਿਓਰ ਜਰਸੀ ਆ ਗਈ ਜਮਾ ਜੀ। ਆ ਦੇਖੋ, ਥਣ ਭਾਂਡੇ ਦੀ ਸਾਫ ਸੁਥਰੀ ਇਹਨੇ ਤਿਆਰ ਹੋਣਾ। ਸਾਰੀ ਕੋਈ ਲੱਤ ਛਾੜ ਵਾਲੀ ਇਹਦੇ ਚ ਕੋਈ ਬੈੜ ਨਹੀਂ, ਸਾਰੀਆਂ ਪ੍ਰੋਪਰ ਸੀਲ ਤੇ ਸਾਊ।
ਹਾਂ
ਲੈ ਚਲੋ ਜੀ ਇੱਧਰ। ਆ ਦੇਖੋ ਜੀ, ਮੁੱਲ ਇਹਦਾ ਵੀ ਫੋਨ ਤੇ ਹੋਊ। 5 6 ਵੈੜਾਂ ਸੀ, 6 ਤੁਹਾਨੂੰ ਦਿਖਾਤੀਆਂ, ਇੱਕ ਬਾਈ ਕੋਲੇ ਆਉਣ ਵਾਲੀ ਆ। ਠੀਕ ਆ ਜੀ, ਜਰੂਰ ਬਾਈ ਨਾਲ ਕਰਿਓ।
ਵੀਰੇ ਦੂਜੇ ਦਿਖਾਉਣੀ ਆ ਸੰਦਾਂ ਦੀ ਵੀ,
ਓਕੇ ਜੀ, ਆ ਜਾਓ। ਇੱਕ ਬਾਈ ਕੋਲੇ ਸਿੰਡੀਕੇਟ ਪਸ਼ੂਆਂ ਦੇ ਰਿਲੇਟਡ ਬਕਾਊ ਆ।
ਇਹਨਾਂ ਦਾ ਮੁੱਲ ਦੱਸੂਗਾ।
ਕੀ ਮੁੱਲ ਆ ਗਿਆ ਸਿੰਡੀਕੇਟ ਦਾ?
ਇਹਦਾ ਵੀਰੇ 22,000 ਪਾਇਆ ਵਾ, 22,000 ਹੀ ਮੰਗਦਾ ਅਗਲਾ, ਭਾਵੇਂ ਮੈਨੂੰ 5,000 ਲਾਵੇ, ਆਪਾਂ ਨੂੰ ਕੋਈ ਚੱਕਰ ਨਹੀਂ। ਮੋਟਰ ਮੇਰੀ ਲਾਹ ਕੇ ਰੱਖਤੀ ਮੈਂ ਉੱਤੇ ਧਰੀ ਸੀ, ਉਹ ਪਈ ਆ ਮੋਟਰ।
ਕੱਲਾ ਦੇਣਾਗਾ ਕਿ ਮੋਟਰ ਦੇਣੀ ਆ?
ਸਣੇ ਮੋਟਰ, ਮੈਂ ਮੋਟਰ ਤੋਂ ਕੀ ਕਰਾਉਣਾਗਾ?
ਸਣੇ ਮੋਟਰ 22,000,
ਸਣੇ ਪਟਾ, ਸਣੇ ਟਾਇਰ, ਨਵੇਂ ਟੋਕੇ।
ਸਭ ਕੁਛ 22,000 ਰੁਪਇਆ।
ਹਾਂ, ਮੁੱਲ 22,000।
ਮੋਟਰ ਕਿੱਧਰ ਆ ਜੀ?
ਮੋਟਰ ਢਕੀ ਪਈ ਆ,
ਕੋਈ ਚੱਕਰ ਨਹੀਂ, ਬਸ ਠੀਕ ਹੈ ਜੀ। ਮੋਟਰ ਇੱਧਰ ਪਈ ਆ ਬਾਈ ਦੀ ਰੱਖੀ ਨਵੀਂ ਮੋਟਰ। ਓਕੇ ਜੀ।
ਅੰਦਰ ਪਈ ਆ, ਫੇਰ ਵੀ ਢੱਕ ਕੇ ਰੱਖੀ ਪਈ ਆ।
ਇੱਕ ਬਾਈ ਕੋਲ ਸਕਾਰਪੀਓ ਗੱਡੀ ਵਿਕਾਊ ਆ ਜੀ। ਕਿਹੜਾ ਮਾਡਲ ਆ ਜੀ ਇਹ?
17 ਮਾਡਲ ਆ ਵੀਰੇ।
17 ਮਾਡਲ ਆ ਗਈ। ਤੇ ਨਾਂ ਪਹਿਲੇ ਆ ਵੀਰੇ?
ਵੀਰੇ ਮੇਰੇ ਨਾਲ ਅਗਲੇ ਨੇ ਮਾਲਕ ਨੇ ਕਢਾਈ ਸੀਗੀ, ਇਹ ਨਹੀਂ ਪਤਾ ਵੀ ਪਹਿਲਾ ਪਤਾ ਨਹੀਂ ਦੂਜਾ, ਅਗਲੇ ਨੇ ਮਾਲਕ ਨੇ ਕਢਾਈ ਸੀਗੀ, ਮੇਰੇ ਨਾਲ ਆ ਗਈ।
ਪਹਿਲੇ ਨਾਂ ਹੀ ਆ। ਓਕੇ, ਫਸਟ ਓਨਰ ਨਹੀਂ, ਸੈਕਿੰਡ ਓਨਰ ਹੋ ਗਈ ਜੀ।
ਹਾਂ,
ਤੇ ਬਾਕੀ ਦੀ ਗੱਲ ਚੰਗੀ ਹਾਲਤ ਦੀ ਆ ਗਈ ਤੇ ਚਾਰੇ ਲਾਏ ਟਾਇਰ ਲੱਗੇ ਹੋਏ ਆ, ਪੂਰੀ ਚੰਗੀ ਹੈ ਜੀ, ਕੁਆਲਿਟੀ ਪੂਰੀ ਚੰਗੀ ਹੈ।
ਧੋਈ ਸਮਾਰੀ ਨਹੀਂ, ਲੀੜਾ ਹੁਣੀ ਲਾਇਆ ਤੇਰੇ ਮੂਹਰੇ ਹਜੇ ਜਾਣ ਕੇ।
ਨੰਬਰ ਹੈਗਾ ਇਹਦਾ PV08। ਠੀਕ ਹੈ।
ਉਹਦਾ ਸਾਰਾ ਮਗਰੋਂ ਦਿਖਾਈ ਦੇਣਾ।
ਤੇ ਬਾਕੀ ਦੀ ਗੱਲ, ਕਾਪੀ ਕੂਪੀ ਸਭ ਓਰੀਜਨਲ?
ਬਾਈ ਫੇਰ ਕੀ ਕਰਨਾ ਉਹਨਾਂ ਨੇ ਮੈਥੋਂ ਬੈ ਲੈ ਕੇ?
ਠੀਕ ਹੈ ਜੀ।
ਜੇ ਕਾਪੀ ਨਾ ਓਰੀਜਨਲ ਹੋਈ, ਫਿਰ ਉਹਨਾਂ ਨੇ ਪੈਸੇ ਉਹਨਾਂ ਨੇ ਮਿੱਟੀ ਦੇ ਦੇਣੇ ਆ।
ਠੀਕ ਹੈ ਜੀ। ਜ਼ਰੂਰ ਸੰਪਰਕ ਕਰ। ਤੇ ਮੁੱਲ ਬਾਈ ਕੀ ਆ ਗਿਆ ਇਹਦਾ?
ਆ ਜਾ, ਮਗਰੋਂ ਵੀ ਦਿਖਾ ਦੇ।
ਠੀਕ ਹੈ, ਸਾਈਡ ਦੇਖ ਲਓ ਜੀ। ਠੀਕ ਹੈ ਜੀ।
ਆ ਪਿਆ ਸਵਿਫਟ ਦਾ ਲੀੜਾ।
ਓਕੇ, ਸਵਿਫਟ ਦਾ ਤੇ ਇਹਦਾ?
ਤੇ ਆਹ ਕਰਮ ਵਾਲੀ ਦਾ ਪਿਆ ਸਕਾਰਪੀਓ ਦਾ।
ਇਹਦਾ? ਠੀਕ ਹੈ ਜੀ।
ਤੇ ਆਹ ਸਵਿਫਟ ਤਾਂ ਆਪਾਂ ਘਰੇ ਰੱਖਣੇ ਆ, ਮੈਥੋਂ ਵੱਡੀ ਗੱਡੀ ਚੱਲਦੀ ਨਹੀਂ।
ਓਕੇ, ਤਾਂ ਹੀ ਵੇਚਣੀ।
ਤੇ ਮੁੰਡਾ ਕਹਿੰਦਾ ਵੇਚੀ ਨਾ, ਉਹ ਬਾਹਰ ਆ ਤੇ ਪਰ ਵੀਰੇ ਆਪਾਂ ਤੋਂ ਚੱਲਦੀ ਨਹੀਂ, ਮੈਂ ਵਪਾਰ ਦਾ ਕੰਮ ਕਰਦਾ ਗਾਈਆਂ ਦਾ, ਆਪਾਂ ਤੋਂ 20 ਵੇਚ ਦੀ ਵੜਦੀ ਨਹੀਂ।
ਠੀਕ ਹੈ ਜੀ। ਤੋਹਫਾ ਹੀ ਆ ਨਾ ਗੱਡੀ ਦਾ।
ਵੀਡੀਓ ਦੱਸੂ, ਮੈਂ ਨਹੀਂ ਦੱਸਣਾ।
ਤੇ ਮੁੱਲ?
ਮੁੱਲ ਇਹਦਾ 11,25,000।
11,25,000। ਦੋ, ਇੱਕ ਸਿੰਡੀਕੇਟ ਦਿਖਾਤਾ ਤੁਹਾਨੂੰ, ਇੱਕ ਦਿਖਾਤੀ ਸਕਾਰਪੀਓ ਤੇ
ਤੇ ਹਜੇ ਇੱਕ ਦੋ ਰੀਪਰ ਤੇ ਇੱਕ ਹਲ ਦਿਖਾਉਣੇ ਆ।
ਜਿਹੜਾ ਰੀਪਰ ਆ ਬਾਈ, ਕਿਹੜਾ ਮਾਡਲ ਆ ਇਹ?
ਹਾਂਜੀ ਵੀਰੇ। ਇਹ ਵੀਰੇ 16 17 ਮਾਡਲ ਹੋਊ।
16 17 ਮਾਡਲ ਤੇ
ਇਹ ਭੱਠਲ ਵਾਲਿਆਂ ਦਾ ਬਣਿਆ ਵਾ, ਧਨੌਲੇ ਵਾਲਿਆਂ ਦਾ।
ਚਾਲੂ ਹਾਲਤ ਚ ਆ ਪੂਰਾ?
ਮਹਾ ਵੀਰੇ 1 ਰੁਪਿਆ ਲਾਉਣ ਦੀ ਲੋੜ ਨਹੀਂ, ਸੁਰਗਾਂ ਵੀ ਨਵੀਆਂ ਤਾਜ਼ੀਆਂ, ਆਪਦੇ ਘਰ 'ਚ ਵੜਦੇ ਹਾਂ ਅਸੀਂ।
ਆਪਦੇ ਘਰ ਚ। ਓਕੇ ਜੀ। ਤੇ ਕੀ ਮੁੱਲ ਆ ਗਿਆ ਇਹਦਾ?
ਇਹਦਾ ਮੁੱਲ ਵੀਡੀਓ 'ਚ 30,000 ਕਰਿਆ ਸੀ ਵੀਰੇ।
ਮਾਨਤਾਨ ਹੋ ਜਾਊਗਾ?
ਕਰਾਂਗੇ ਯਾਰ।
ਤੇ ਹਲ?
ਪਹਿਲਾਂ ਆ ਵੀ ਰੀਪਰ ਦਿਖਾ ਦੇ।
ਅੱਛਾ, ਇੱਕ ਹੋਰ ਰੀਪਰ ਹੈਗਾ।
ਹੁਣ ਦੋਹੇ ਵੇਚੂੰਗਾ, ਅੱਗੇ ਵੀਡੀਓ ਤਾਂ ਕਹੇ ਇੱਕ ਵੇਚੂੰਗਾ।
ਠੀਕ ਹੈ, ਠੀਕ ਆ, ਦੋਨੇ ਵੇਚੋਗੇ।
ਹਾਂ।
ਤੇ ਇਹਦੀ ਕੀ ਡਿਟੇਲ ਆ ਬਈ? ਇਹ ਵੀ ਇਹਦੇ ਨਾਲ ਦਾ ਹੀ ਹੈਗਾ?
ਨਹੀਂ ਵੀਰੇ, ਇਹ ਵੀ ਸਾਈ ਤੇ ਬਣਿਆ ਵਾ, ਇਹ ਪਤਾ ਨਹੀਂ ਕਿੱਥੋਂ ਦਾ ਬਣਿਆ ਵਾ, ਮੇਰੇ ਯਾਦ ਨਹੀਂ। ਆ ਦਿਖਾ ਦੇ, ਉੱਤੋਂ ਗਲਿਆ ਫਲਿਆ ਵੀ ਦਿਖਾ ਦੇ ਜਿੰਨਾ ਕੁ।
ਦਿਖਾ ਦਾ, ਦਿਖਾ ਦਾ, ਦਿਖਾ।
ਨਹੀਂ ਦਿਖਾਇਆ ਕਰ ਬਾਈ ਫੇਰ।
ਹਾਂ, ਮਾੜਾ ਜਿਹਾ ਗਲਿਆ ਵਾ ਨਾ ਉੱਤੋਂ ਜਿਹੜਾ।
ਇਹਦਾ ਕ੍ਰਾਸ ਸਾਰਾ ਕੁਝ ਨਾਲ ਮਿਲੂ।
ਤੇ ਉਹਦਾ?
ਉਹਦਾ ਡੱਗ ਡੱਗ ਪਿਆ, ਦਿੱਤਾ ਨਹੀਂ ਕਿਸੇ ਨੇ।
ਓਕੇ, ਤੇ ਇਹਦਾ ਮੁੱਲ ਕੀ ਆ ਗਿਆ?
ਇਹਦਾ ਮੁੱਲ ਵੀ ਉਹੀ ਆ।
30,000 ਹੀ, ਜਿਹੜਾ ਮਰਜ਼ੀ ਲੈ ਜਾਓ।
ਹਾਂ, ਜਿਹੜਾ ਮਰਜੀ।
ਤੇ ਹਲ?
ਹਾਂ, ਮਗਰ ਲਿਆ ਵੀਰੇ।
ਮਗਰਲੇ ਕਿੱਥੋਂ ਦੇ ਬਣੇ ਹੋਏ ਆ ਜੀ ਇਹ?
ਇਹ ਵੀਰੇ ਬਰਨਾਲੇ ਦੇ ਬਣਿਆ, ਸੰਤਾ ਸਿਓ ਕੇ ਦਸ਼ਮੇਸ਼ ਵਾਲਿਆਂ ਦੇ।
ਬਰਨਾਲੇ। ਕਿੰਨੇ ਕੁ weight ਚ ਹੋਣਗੇ ਜੀ ਇਹ?
2.75 ਕੁਆਂਟਲ ਸਣੇ ਫੱਟਾ।
ਸਣੇ ਫੱਟਾ ਨਾਲ ਹੀ ਦੇਣਾ।
ਹਾਂ ਵੀਰੇ, ਆਪਾਂ ਨਾਲ ਰੱਖ ਕੇ ਆਪਾਂ ਜਦੋਂ ਖੇਤੀ ਦੀ ਕਰ ਹੈ, ਭਾਵੇਂ ਦੀ 45 ਹਾਊਸ ਮਗਰ ਪਾ ਲਈ, ਪਾ ਲਈ।
ਤੇ ਪੂਰੇ ਸ਼ੁੱਧ ਆ ਜੀ, 13 ਆ ਗਏ ਇਹ?
ਇਹ ਤਾਂ 60 ਹਾਊਸ ਪਾਵਰ ਮਗਰ ਪਾਉਣਾ ਮੈਂ, 13 ਹਾਲਾ।
13 ਹਲ ਆ ਗਏ। ਤੇ ਇਹਨਾਂ ਦਾ ਮੁੱਲ ਕੀ ਆ ਗਿਆ ਜੀ?
ਇਹਨਾਂ ਦਾ ਮੁੱਲ ਯਾਰ ਮੈਂ ਵੀਡੀਓ 'ਚ ਘੱਟ ਕਹਿ ਬੈਠਾ ਅੱਗੇ, ਹੁਣ ਵੀ ਉਹੀ ਕਰੂੰਗਾ ਯਾਰ, ਹੁਣ ਮੈਂ ਵੀਡੀਓ 'ਚ ਇਹ ਗੱਲ ਕਹਿ ਨਹੀਂ ਸਕਦਾ।
ਹੁਣ ਦੱਸ ਦਿਓ ਜੀ। ਦੱਸ।
33,000 ਦੇ ਕਹੇ, 33 ਦੇ ਦਊਂਗਾ ਵੀਰੇ।
ਚੰਗੇ ਹਲ ਆ ਗਏ ਹਨਾ।
ਸਵਾਰ ਕੇ ਮਾਰ ਦੇ।
ਆਹ ਦੇਖੋ ਜੀ।
ਕੱਦੂ ਕੀਤਾ 8 ਕਿੱਲਿਆਂ ਦਾ ਸਿਰਫ, ਚੌਵਾਂ ਦੇਖ ਲੈ ਜਮਾਂ ਕਿੰਨੀਆਂ ਘਸੀਆਂ ਗਈਆਂ।
ਓਕੇ ਜੀ।
ਇੱਕ ਪਾਸਾ ਤਾਂ ਨਵਾਂ ਹੀ ਆ। ਨੰਬਰ ਨੰਬਰ ਦਿਖਾ ਦੇ ਬਾਈ, ਫੋਨ ਲਾ ਕੇ ਪੁੱਛ ਲੈਣ ਵੀ ਕਿੰਨੇ ਦੇ ਬਣੇ ਸੀਗੇ।
ਹਾਂ, ਮੈਂ ਸਮਝ ਗਿਆ। ਆਹ ਦੇਖੋ ਜੀ, ਬਰਨਾਲੇ ਦੇ ਹਲ ਬਣੇ ਹੋਏ ਆ। ਇਹ ਨੰਬਰ ਨੰਬਰ ਉੱਤੇ ਪਏ ਹੈਗੇ ਉਵੇਂ ਸਾਰੇ। ਆਹ ਦੇਖੋ ਜੀ, ਆਹ ਦੇਖੋ। ਬਾਕੀ ਦੀ ਗੱਲ ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੰਬਰ ਬਾਈ ਫੇਰ ਬੋਲ ਦੀ ਇੱਕ ਵਾਰ।
98723 21296।
ਵੀਡੀਓ ਥੋੜੀ ਲੰਮੀ ਜ਼ਰੂਰ ਹੋ ਗਈ ਆ, ਸਾਰੀ ਵੀਡੀਓ ਤੁਸੀਂ ਦੇਖ ਕੇ ਫੇਰ ਕਰਿਓ ਸੰਪਰਕ।
ਹਾਂ, ਸਾਰੀ ਦੇਖਿਆ ਕਰੋ ਵੀਡੀਓ।
ਧੰਨਵਾਦ ਜੀ।